ਮੈਂ ਰਾਵੀ ਦਾ ਫੁੱਫੜ ਹਾਂ ਜੀ। ਰਾਵੀ ਨੂੰ ਮੈਂ ਆਪਣੀ ਧੀ ਵਾਂਗ ਪਿਆਰ ਕੀਤਾ ਹੈ। ਜੇ ਰਾਵੀ ਤੇ ਕੋਈ ਸ਼ਿਕਾਇਤ ਹੋਵੇ ਤਾਂ ਤੁਸੀਂ ਸਾਨੂੰ ਦੱਸੋ, ਬਲਕਿ ਅਸੀਂ ਰਾਵੀ ਨੂੰ ਪੂਰੇ ਸੰਸਕਾਰ ਦਿੱਤੇ ਨੇ।
ਕੋਈ ਇੱਕ ਸ਼ਿਕਾਇਤ ਹੋਵੇ ਤੇ ਦੱਸਾਂ। ਪਤਾ ਨਹੀਂ ਕਿੱਥੇ ਗੁਆਚੀ ਰਹਿੰਦੀ। ਘਰ ਦੇ ਕਿਸੇ ਕੰਮ ਵਾਲੇ ਦਾ ਕੋਈ ਧਿਆਨ ਨਹੀਂ। ਹਾਲਾਂਕਿ ਮੇਰੇ ਘਰ ਨੌਕਰਾਂ ਚਾਕਰਾਂ ਦੀ ਕੋਈ ਕਮੀ ਨਹੀਂ, ਪਰ ਫੇਰ ਵੀ ਮੇਰੀ ਸੱਸ ਕਹਿੰਦੀ ਹੁੰਦੀ ਸੀ, ਇੱਕ ਘਰ ਦਾ ਰੋਟੀ ਪਾਣੀ ਤੇ ਦੁੱਧ ਦਹੀਂ ਇਹ ਨੌਕਰਾਂ ਦੇ ਹੱਥ 'ਚ ਨਹੀਂ ਆਉਣਾ ਚਾਹੀਦਾ। ਘਰ ਦੀਆਂ ਨੂੰਹਾਂ ਧੀਆਂ ਸਾਂਭਣ ਤਾਂ ਹੀ ਬਰਕਤ ਰਹਿੰਦੀ ਏ।
ਰਾਵੀ ਪੁੱਤ, ਇਹ ਕੀ ਮੈਂ ਸੁਣਦਾ ਪਿਆ? ਆਪਣੇ ਘਰ ਤਾਂ ਤੂੰ ਸਾਰਾ ਕੰਮ ਕਰਦੀ ਸੈਂ, ਬਲਕਿ ਪੂਰੇ ਘਰ ਨੂੰ ਤੂੰ ਸਾਂਭਿਆ ਹੋਇਆ ਸੀ।
ਪੇਕਿਆਂ ਦੇ ਸਾਰੀਆਂ ਹੀ ਸਾਂਭਦੀਆਂ ਨੇ ਜੀ, ਸਹੁਰੇ ਆ ਕੇ ਹੀ ਇਹਨਾਂ ਨੂੰ ਮੌਤ ਪੈਂਦੀ ਏ।
ਮੇਰੀ ਪਾਬੋ ਦੂਜੀ ਕੁੜੀਆਂ ਵਰਗੀ ਨਹੀਂ ਹੈ। ਉਹਨੇ ਇਕੱਲੇ ਹੀ ਆ ਪੂਰਾ ਘਰ ਸਾਂਭਿਆ ਹੋਇਆ ਹੈ।
ਰਾਵੀ ਦੀਦੀ, ਆ ਚੰਦਾ ਨੇ ਤੇਰੇ ਲਈ ਗੁੱਡੀ ਭੇਜੀ ਆ।
ਸੋਹਣੀ ਹੈ।
ਇਹ ਮੇਰਾ ਪੁੱਤਰ ਹੈ ਜੀ, ਤੁਹਾਡਾ ਵੀ ਪੁੱਤ ਹੈ। ਇਹ ਇੱਥੇ ਆਂਦਾ ਜਾਂਦਾ ਰਹੂਗਾ। ਜੇ ਕਿਸੇ ਕੰਮ ਦੀ ਲੋੜ ਹੋਵੇ ਤਾਂ ਤੁਸੀਂ ਹੁਕਮ ਕਰ ਸਕਦੇ ਹੋ, ਇਹ ਪੂਰਾ ਕੰਮ ਕਰੇਗਾ।
ਮੈਂ ਦੱਸ ਚੁੱਕੀ ਨਾ ਤੁਹਾਨੂੰ, ਨੌਕਰਾਂ ਚਾਕਰਾਂ ਦੀ ਕੋਈ ਕਮੀ ਨਹੀਂ ਮੈਨੂੰ।
ਮੈਂ ਜਾਣਦਾ ਕੁੜਮਣੀ ਜੀ, ਹਾਂ ਸੱਚ ਸ਼ਾਨੀ ਜੀ, ਨੌਕਰਾਂ ਚਾਕਰਾਂ ਤੇ ਬਹੁਤਾ ਭਰੋਸਾ ਨਹੀਂ ਕਰੀਦਾ। ਕੁਝ ਕੰਮ ਆਪਣਿਆਂ ਤੇ ਵੀ ਛੱਡ ਦੇਈਦੇ ਆ।
ਮੈਂ ਤੁਹਾਡੇ ਤੇ ਕਿਵੇਂ ਭਰੋਸਾ ਕਰ ਲਾਂ? ਤੁਹਾਨੂੰ ਮੈਂ ਕਿੰਨਾ ਕੁ ਜਾਣਨੀ ਆ।
ਮਿਲਦੇ ਰਵਾਂਗੇ ਤਾਂ ਜਾਣ ਵੀ ਲਵਾਂਗੇ ਜੀ।
ਚੰਗਾ, ਮੈਂ ਚੱਲਨੀ ਆ, ਆ ਚਾਹ ਪਾਣੀ ਪੀ ਕੇ ਹੀ ਜਾਇਓ।
ਮੈਂ ਗੱਲ ਕਰਕੇ ਆਵਾਂ।
ਹੂੰ।
ਭੂਆ ਜੀ ਕਿਵੇਂ ਨੇ?
ਠੀਕ ਹੈ ਪੁੱਤ।
ਕੱਲ ਤੇਰੇ ਬਾਪੂ ਨੂੰ ਮਿਲਣ ਜਾਣਾ ਉਹਨੇ।
ਸੱਚੀ?
ਆਹੋ, ਮੈਂ ਆਪ ਨਾਲ ਜਾਣਾ।
ਤੇ ਫਿਰ ਬਾਲੇ ਮੇਰਾ ਇੱਕ ਕੰਮ ਕਰਦੀ, ਮੈਂ ਖੀਰ ਬਣਾਈ ਹੈ, ਤੂੰ ਮਾਂ ਤੇ ਬਾਪੂ ਨੂੰ ਫੜਾ ਦੇਗਾ?
ਹਾਂ ਹਾਂ ਦੀਦੀ, ਜੇ ਹੋਰ ਵੀ ਕੁਝ ਹੋਵੇ ਤੇ ਦੇ ਦਿਓ।
ਨਹੀਂ, ਬਸ ਤੂੰ ਮੇਰਾ ਆਹੀ ਕੰਮ ਕਰਦੀ।
ਹੂੰ।
ਤੁਸੀਂ ਇੰਤਜ਼ਾਰ ਕਰੋ, ਮੈਂ ਹੁਣੇ ਖੀਰ ਲੈ ਕੇ ਆਂਦੀ ਹਾਂ।
ਠੀਕ ਹੈ ਪੁੱਤ।
ਜੱਸਾ ਨਾਂ ਹੈ ਦੁਰਗਾ ਦੇ ਘਰ ਵਾਲੇ ਦਾ। ਜਦੋਂ ਤੂੰ ਪਿੰਡ 'ਚ ਜਾਏਂਗਾ ਨਾ, ਪਿੰਡ ਦੇ ਚੌਂਕ 'ਚ ਜਾ ਕੇ ਨਾ ਉੱਥੇ ਵੱਡਾ ਸਾਰਾ ਬੋਰਡ ਆ, ਬੋਰਡ ਦੇ ਨਾਲ ਹੀ ਦੁਕਾਨ ਆ। ਦੁਕਾਨ ਵਾਲੇ ਨੂੰ ਪੁੱਛ ਲਈ ਕਿ ਜੱਸੇ ਦੇ ਘਰ ਜਾਣਾ, ਤੈਨੂੰ ਆਪੇ ਘਰ ਛੱਡ ਆਏਗਾ।
ਚਲੋ ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਜਾ ਕੇ ਪਤਾ ਲੱਭ ਲੂੰਗਾ।
ਚੰਗਾ।
ਦੁਰਗਾ ਭੈਣ ਤੂੰ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਅਸੀਂ ਤਾਂ ਹੁਣੇ ਮੁੰਡੇ ਨੂੰ ਤੁਹਾਡੇ ਵੱਲ ਭੇਜਣ ਲੱਗੇ ਸੀ ਬੁਲਾਉਣ ਲਈ।
ਅੱਛਾ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ।
ਕੀ ਗੱਲ, ਤੁਸੀਂ ਮੇਰੇ ਨਾਲ ਨਾਰਾਜ਼ ਹੋ?
ਨਾਰਾਜ਼ ਨਹੀਂ ਤੇ ਭੈਣਾ।
ਮੈਨੂੰ ਉੱਠ ਕੇ ਨਹੀਂ ਮਿਲੇ ਨਾ?
ਉਹ ਦਰਅਸਲ ਗੱਲ ਇਹ ਸੀ ਕਿ।
ਹਾਂ, ਕੀ ਗੱਲ, ਸਭ ਖੈਰ ਹੈ ਨਾ?
ਹਾਂ ਹਾਂ, ਸਭ ਠੀਕ ਠਾਕ ਹੈ। ਤੂੰ ਇੱਧਰ ਆ, ਮੇਰੇ ਕੋਲ ਆ ਕੇ ਬਹਿ, ਇੱਥੇ ਬੈਠ। ਦਰਅਸਲ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਸੀ।
ਐਕਸੀਡੈਂਟ? ਤੁਹਾਨੂੰ ਸੱਟ ਤਾਂ ਨਹੀਂ ਲੱਗੀ ਨਾ ਕਿਤੇ? ਹਾਂ, ਠੀਕ ਹੋ ਨਾ ਤੁਸੀਂ? ਕਿਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਮੈਨੂੰ ਤਾਂ 3-4 ਦਿਨਾਂ ਤੋਂ ਹੀ ਲੱਗ ਰਿਹਾ ਸੀ ਕਿ ਕੁਝ ਗਲਤ ਹੋਇਆ। ਮੈਂ ਤਾਂ ਘਰਦਿਆਂ ਨੂੰ ਵੀ ਕਹਿੰਦੀ ਸੀ ਕਿ ਮੈਨੂੰ ਕੋਈ ਬਹੁਤਾ ਚੰਗਾ ਸੁਪਨਾ ਨਹੀਂ ਆਇਆ। ਤੁਸੀਂ ਡਾਕਟਰ ਨੂੰ ਦਿਖਾਇਆ? ਕੀ ਕਹਿੰਦਾ ਹੈ ਡਾਕਟਰ? ਤੁਸੀਂ ਠੀਕ ਹੋ ਜਾਓਗੇ ਨਾ?
ਹਾਂ ਹਾਂ, ਦਿਖਾਇਆ ਏ, ਪੱਟੀ ਉਹਨੇ ਹੀ ਕੀਤੀ ਹੈ।
ਕਿੰਨੀ ਕੁ ਦੇਰ ਲੱਗੂਗੀ?
ਬਸ 2 ਮਹੀਨਿਆਂ ਦੀ ਗੱਲ ਹੈ, ਫਿਰ ਮੈਂ ਦੌੜਨ ਲੱਗ ਪੈਣਾ।
ਆ ਰਾਵੀ ਦੀਦੀ ਨੇ ਖੀਰ ਭੇਜੀ ਹੈ।
ਹੈਂ, ਰਾਵੀ ਨੇ? ਕਿੱਥੇ ਆ ਉਹ? ਕਿੱਥੇ ਮਿਲੀ ਸੀ?
ਮੈਂ ਤੇ ਬਾਪੂ ਕੱਲ ਉਹਦੇ ਘਰ ਗਏ ਸੀ।
ਅੱਛਾ, ਫਿਰ?
ਠੀਕ ਤਾਂ ਹੈ ਨਾ ਉਹ? ਕੀ ਹਾਲ ਹੈ ਰਾਵੀ ਦਾ?
ਹਾਂ, ਉਹ ਬਹੁਤ ਖੁਸ਼ ਹੈ। ਸਾਨੂੰ ਤੇ ਆਉਣ ਨਹੀਂ ਦੇ ਰਹੀ ਸੀ, ਜ਼ਿੱਦ ਕਰ ਰਹੀ ਸੀ ਰਾਤੀ ਰੁਕ ਜਾਓ।
ਅੱਛਾ, ਤੇ ਉਹਦੀ ਸੱਸ?
ਉਹ ਵੀ ਬਹੁਤ ਚੰਗੇ ਨੇ, ਰਾਵੀ ਨੂੰ ਸਕੀ ਧੀਆਂ ਤੋਂ ਵੱਧ ਕੇ ਪਿਆਰ ਕਰਦੇ ਨੇ। ਸਾਡੀ ਰਾਵੀ ਰਾਜ ਕਰ ਰਹੀ ਹੈ ਉੱਥੇ।
ਸ਼ੁਕਰ ਹੈ ਰੱਬਾ, ਮੈਨੂੰ ਤਾਂ ਬੜੀ ਫਿਕਰ ਹੋ ਰਹੀ ਸੀ ਰਾਵੀ ਦੀ।
ਜਾ ਛੇਤੀ ਛੇਤੀ ਮੇਰੀ ਧੀ ਦੇ ਹੱਥ ਦੀ ਖੀਰ ਪਾ ਕੇ ਲਿਆ।
ਹਾਂਜੀ ਹਾਂਜੀ।
ਇਹ ਮੁੰਡਾ?
ਮੈਂ ਤੇ ਭੁੱਲ ਹੀ ਗਿਆ, ਇਹ ਨਾਸਿਰ ਹੈ, ਸੂਫੀ ਸਾਹਿਬ ਦਾ ਬੇਟਾ।
ਅੱਛਾ, ਸੁੱਖ ਨਾਲ ਬੜਾ ਜਵਾਨ ਹੋ ਗਿਆ।
ਬੜਾ ਹੀ ਚੰਗਾ ਮੁੰਡਾ ਹੈ। ਜਦੋਂ ਦੀ ਮੇਰੀ ਲੱਤ ਟੁੱਟੀ ਹੈ ਨਾ, ਇਹਨੇ ਰਾਵੀ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ।
ਅੱਛਾ ਚਾਚਾ, ਮੈਂ ਚੱਲਦਾ ਫਿਰ।
ਖੀਰ ਤੇ ਖਾਂਦਾ ਜਾ।
ਨਹੀਂ ਚਾਚਾ, ਖੀਰ ਵੀ ਮੈਂ ਦੁਪਹਿਰੇ ਆ ਕੇ ਹੀ ਖਾ ਲੂੰਗਾ।
ਇੱਧਰ ਆ ਬਾਲੇ ਪੁੱਤ, ਮੇਰੇ ਕੋਲ ਆ ਕੇ ਬਹਿ। ਤੂੰ ਸੱਚ ਕਹਿ ਰਿਹਾ ਹੈ ਨਾ? ਮੇਰੀ ਧੀ ਵਾਕਈ ਬਹੁਤ ਖੁਸ਼ ਹੈ ਨਾ?
ਲੈ ਮਾਮਾ, ਮੈਨੂੰ ਤੇਰੇ ਨਾਲ ਝੂਠ ਬੋਲਣ ਦੀ ਕੀ ਲੋੜ ਹੈ? ਖੁਸ਼ ਹੈ ਤਾਂ ਹੀ ਤਾਂ ਖੀਰ ਬਣਾ ਕੇ ਭੇਜੀ ਹੈ।
ਲਿਆ ਬਈ, ਅੱਜ ਬੜੇ ਚਿਰਾਂ ਬਾਅਦ ਆਪਣੀ ਧੀ ਦੇ ਹੱਥ ਦੀ ਕੋਈ ਸ਼ੈ ਖਾਵਾਂਗੇ। ਲਿਆ। ਖੀਰ ਬਹੁਤ ਸਵਾਦ ਬਣਾਈ ਹੈ। ਹੇ ਸੱਚੇ ਪਾਤਸ਼ਾਹ, ਮੇਰੀ ਧੀ ਨੂੰ ਕਦੇ ਕੋਈ ਤਕਲੀਫ ਨਾ ਹੋਵੇ।
ਇਸ ਸ਼ੁੱਕਰਵਾਰ ਜੱਗੂ ਵੀਰੇ ਦੇ ਕਤਲ ਦੇ ਫੈਸਲੇ ਕੇ ਲਈ ਪੰਚਾਇਤ ਬੈਠਣੀ ਹੈ।
ਜੱਗੂ ਦੇ ਕਤਲ ਦਾ ਫੈਸਲਾ ਕਿਸੇ ਕਚਹਿਰੀ ਜਾਂ ਕਿਸੇ ਪੰਚਾਇਤ 'ਚ ਨਹੀਂ ਹੋਏਗਾ। ਉਹਦੇ ਕਾਤਲਾਂ ਨੂੰ ਸਜ਼ਾ ਮੈਂ ਆਪ ਦਿਆਂਗੀ। ਇਹ ਤਾਂ ਮੈਂ ਜ਼ਰਾ ਦੁਸ਼ਮਣਾਂ ਨੂੰ ਢਿੱਲ ਦਿੱਤੀ ਹੋਈ ਹੈ। ਇੱਕ ਵਾਰ ਚੋਣਾਂ ਹੋ ਜਾਣ, ਮੈਂ ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿਆਂਗੀ ਕਿ ਧਰਤੀ ਵੀ ਕੰਬ ਉੱਠੇਗੀ ਤੇ ਅਸਮਾਨ ਵੀ ਹਿੱਲ ਜਾਏਗਾ।
ਸਤਿ ਸ਼੍ਰੀ ਅਕਾਲ ਸ਼ਾਨੀ ਜੀ।
मैं शहर वाला काम देख लेता हूँ।
ਹਾਂ, ਠੀਕ।
ਸਤਿ ਸ਼੍ਰੀ ਅਕਾਲ ਸ਼ਾਨੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਤਾਂ ਬਸ ਸ਼ੁਕਰੀਆ ਕਰਨ ਆਇਆ ਸੀ ਤੁਹਾਡਾ। ਆ ਟਿਊਬਵੈੱਲ ਚੱਲਣ ਕਰਕੇ ਮੇਰਾ ਅੱਧਾ ਕੰਮ ਸੌਖਾ ਹੋ ਗਿਆ ਜੀ।
ਬਸ ਹੁਣ ਤੂੰ ਇੱਕ ਗੱਲ ਦਾ ਖਿਆਲ ਰੱਖੀਂ।
ਹਾਂਜੀ।
ਮੇਲਾ ਜਦੋਂ ਲੱਗੇ ਤਾਂ ਇਹੋ ਜਿਹਾ ਲੱਗੇ ਕਿ ਲੋਕਾਂ ਨੂੰ ਸਾਲਾਂ ਤੱਕ ਯਾਦ ਰਹੇ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ। ਮੇਰੇ ਪੁੱਤਰ ਜੱਗੂ ਦੀਆਂ ਵੱਡੀਆਂ ਵੱਡੀਆਂ ਤਸਵੀਰਾਂ ਸਾਰੇ ਮੇਲੇ 'ਚ ਲੱਗੀਆਂ ਹੋਣ।
ਤੁਸੀਂ ਫਿਕਰ ਨਾ ਕਰੋ ਜੀ, ਜਿਵੇਂ ਕਹੋਗੇ ਉਵੇਂ ਹੀ ਹੋਊਗਾ। ਕਬੂਤਰ? ਤੁਸੀਂ ਕਬੂਤਰ ਪਾਲੇ ਹੋਏ ਆ ਜੀ?
ਹਾਂ, ਬਹੁਤ ਸਾਰੇ ਨੇ ਛੱਤ ਤੇ।
ਓਹ, ਪਹਿਲਾਂ ਮੈਂ ਵੀ ਪਾਲੇ ਹੁੰਦੇ ਸੀਗੇ ਜੀ। ਬਹੁਤ ਗੱਲਾਂ ਕਰਦਾ ਸੀਗਾ ਜੀ ਉਹਨਾਂ ਨਾਲ।
ਅੱਛਾ, ਤੂੰ ਕਬੂਤਰਾਂ ਨਾਲ ਗੱਲਾਂ ਵੀ ਕਰ ਲੈਨਾ? ਤੈਨੂੰ ਸਮਝ ਲੱਗਦੀਆਂ ਨੇ ਇਹਨਾਂ ਦੀਆਂ ਗੱਲਾਂ?
ਦਿਲ ਦੀਆਂ ਗੱਲਾਂ ਸਮਝਣ ਲਈ ਲਫ਼ਜ਼ਾਂ ਦੀ ਨਹੀਂ, ਅਹਿਸਾਸ ਦੀ ਲੋੜ ਹੁੰਦੀ ਹੈ। ਤੇ ਇਹਨਾਂ ਪਰਿੰਦਿਆਂ ਨੂੰ, ਜਾਨਵਰਾਂ ਨੂੰ ਆਪਣੇ ਇਨਸਾਨਾਂ ਨਾਲੋਂ ਬਹੁਤਾ ਅਹਿਸਾਸ ਹੁੰਦਾ ਹੈ ਜੀ।
ਮੈਂ ਜਦੋਂ ਅਗਲੀ ਵਾਰੀ ਆਉਂਗਾ ਨਾ ਜੀ, ਕਬੂਤਰਾਂ ਲਈ ਦਾਣਾ ਲੈ ਕੇ ਆਉਂਗਾ ਜੀ।
ਠੀਕ ਹੈ।
ਹਾਂਜੀ। ਅਬ ਫਿਰ ਮੈਂ ਚੱਲਦਾ ਜੀ।
ਲੱਸੀ ਪੀ ਜਾ ਜ਼ੋਰਾ।
ਨਹੀਂ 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 ਨਹੀਂ, ਲੱਸੀ ਦੀ ਲੋੜ ਨਹੀਂ, ਮੈਂ ਤਾਂ ਬਸ ਟਿਊਬ ਲਈ ਸ਼ੁਕਰੀਆ ਕਰਨ ਆਇਆ ਸੀ ਜੀ।
ਚੰਗਾ,
ਹਾਂਜੀ, ਮੈਂ ਚੱਲਦਾ ਜੀ।
ਠੀਕ।
ਚੰਗਾ ਹੋਇਆ ਵੀਰ ਤੈਨੂੰ ਮਿਲ ਲਿਆ, ਮੇਰੇ ਦਿਲ ਨੂੰ ਤਸੱਲੀ ਹੋ ਗਈ, ਨਹੀਂ ਤਾਂ ਮੈਨੂੰ ਤੇਰੀ ਬੜੀ ਫਿਕਰ ਲੱਗੀ ਪਈ ਸੀ।
ਜਿੰਨਾ ਵੀਰਾਂ ਦੀਆਂ ਭੈਣਾਂ ਉਹਨਾਂ ਲਈ ਦੁਆਵਾਂ ਕਰਦੀਆਂ ਨੇ ਨਾ, ਉਹਨਾਂ ਨੂੰ ਕਦੇ ਕੋਈ ਦੁੱਖ ਨਹੀਂ ਹੁੰਦਾ।
ਚੰਗਾ ਵੀਰ।
ਥੋੜੀ ਦੇਰ ਤਾਂ ਰੁਕ ਜਾਓ।
ਨਹੀਂ ਵੀਰ, ਹੁਣ ਅਸੀਂ ਚੱਲਦੇ ਆਂ, ਤੂੰ ਆਪਣਾ ਧਿਆਨ ਰੱਖੀ।
ਚੰਗਾ।
ਦੁਰਗਾ ਭੈਣ, ਛੇਤੀ ਗੇੜਾ ਮਾਰ ਲਿਆ ਕਰ, ਤੈਨੂੰ ਮਿਲ ਕੇ ਤਾਂ ਇਹਨਾਂ ਦੀ ਰੂਹ ਖੁਸ਼ ਹੋ ਜਾਂਦੀ ਹੈ।
ਹੁਣ ਤਾਂ ਮੈਂ ਆਉਂਦੀ ਜਾਂਦੀ ਰਹਿਣਾ ਹੈ। ਚੰਗਾ
ਚੰਗਾ ਭੈਣ।
ਚਲਾ ਜਾ ਪੁੱਤ।
ਬੜੇ ਚਿਰਾਂ ਬਾਅਦ ਚਾਚੇ ਦੇ ਚਿਹਰੇ ਤੇ ਇੰਨੀ ਰੌਣਕ ਵੇਖ ਰਿਹਾ।
ਧੀ ਤੇ ਭੈਣ ਨੂੰ ਮਿਲ ਕੇ ਤਾਂ ਇਹਨਾਂ ਦੀ ਜਾਨ ਵਿੱਚ ਜਾਨ ਆ ਜਾਂਦੀ ਹੈ।
ਕੀ ਕਰਾਂ, ਦੋਨਾਂ 'ਚ ਮੈਨੂੰ ਮੇਰੀ ਮਾਤਾ ਹੀ ਨਜ਼ਰ ਆਉਂਦੀ ਹੈ।
ਫੂਫੀ 'ਚ ਮਾਤਾ ਨਜ਼ਰ ਆਉਂਦੀ ਹੈ, ਇਹ ਤਾਂ ਗੱਲ ਮੈਨੂੰ ਸਮਝ ਆ ਗਈ, ਪਰ ਧੀ 'ਚ ਵੀ ਮਾਤਾ ਨਜ਼ਰ ਆਉਂਦੀ ਹੈ, ਇਹ ਗੱਲ ਨਹੀਂ ਪੱਲੇ ਪਈ ਮੇਰੇ ਕੁਝ।
ਤੂੰ ਨਹੀਂ ਸਮਝੇਗਾ। ਪਿਓ ਧੀ ਦਾ ਰਿਸ਼ਤਾ ਵੀ ਮਾਂ ਪੁੱਤ ਦੇ ਰਿਸ਼ਤੇ ਵਾਂਗੂ ਹੀ ਹੁੰਦਾ ਹੈ। ਜਿਵੇਂ ਮਾਵਾਂ ਪੁੱਤਾਂ ਦੀਆਂ ਹੁੰਦੀਆਂ ਨੇ ਨਾ, ਉਵੇਂ ਧੀਆਂ ਪਿਓਆਂ ਦੀਆਂ। ਤੈਨੂੰ ਪਤਾ ਹੈ ਨਾਸਿਰ, ਮੈਂ ਰਾਵੀ ਦੀ ਮਾਂ ਨੂੰ ਅਕਸਰ ਇੱਕ ਗੱਲ ਕਹਿਣਾ ਹੁੰਨਾ ਕਿ ਜਦੋਂ ਮਾਵਾਂ ਮਰ ਜਾਂਦੀਆਂ ਨੇ ਨਾ, ਤਾਂ ਉਹ ਧੀਆਂ ਦੇ ਰੂਪ ਦੇ ਵਿੱਚ ਵਾਪਸ ਆ ਜਾਂਦੀਆਂ ਨੇ। ਦੁਨੀਆ ਦੇ ਹਰ ਪਿਓ ਨੂੰ ਆਪਣੀ ਧੀ ਦੇ ਵਿੱਚ ਆਪਣੀ ਮਾਂ ਦੀ ਝਲਕ ਹੀ ਨਜ਼ਰ ਆਉਂਦੀ ਹੈ, ਕਿਉਂਕਿ ਉਹ ਧੀ ਹੁੰਦੀ ਹੈ ਜਿਹੜੀ ਮਾਵਾਂ ਜਿੰਨਾ ਖਿਆਲ ਰੱਖਦੀ ਹੈ।
ਮੈਨੂੰ ਅੱਜ ਗੱਲ ਸਮਝ ਆਈ। ਮੇਰੀ ਅੰਮੀ ਤਾਂ ਹੀ ਕਹਿੰਦੀ ਸੀ ਕਿ ਕੋਈ ਨਾ ਕੋਈ ਧੀ ਹੋਣੀ ਬਹੁਤ ਜ਼ਰੂਰੀ ਹੈ।
ਧੀਆਂ ਜਿੰਨਾ ਸੋਹਣਾ ਰਿਸ਼ਤਾ ਦੁਨੀਆ ਤੇ ਕੋਈ ਹੋਰ ਨਹੀਂ ਹੋ ਸਕਦਾ। ਜਦੋਂ ਤੱਕ ਮੇਰੇ ਮਾਪੇ ਜਿਉਂਦੇ ਸੀ ਨਾ, ਤਾਂ ਮੈਨੂੰ ਤਾਂ ਬਸ ਬਹਾਨਾ ਚਾਹੀਦਾ ਹੁੰਦਾ ਸੀ ਆਪਦੇ ਪੇਕੇ ਜਾਣ ਦਾ। ਤੇ ਰਾਵੀ ਤਾਂ ਮੇਰੇ ਨਾਲੋਂ ਪਹਿਲਾਂ ਤਿਆਰ ਹੋ ਜਾਂਦੀ ਸੀ ਆਪਣੇ ਨਾਨਕੇ ਜਾਣ ਲਈ। ਮਾਵਾਂ ਦੇ ਪੇਕੇ ਤੇ ਧੀਆਂ ਦੇ ਨਾਨਕੇ ਬਸ ਮਾਪਿਆਂ ਸਿਰ ਤੇ ਹੀ ਹੁੰਦੇ ਨੇ, ਤੇ ਜਦੋਂ ਮਾਪੇ ਨਹੀਂ ਰਹਿੰਦੇ ਨਾ, ਤਾਂ ਧੀਆਂ ਦੇ ਪੇਕੇ ਵੀ ਛੁੱਟ ਜਾਂਦੇ ਨੇ।
ਅੱਜ ਰੰਗੂ ਭਾਈ ਜੀ ਦੀ ਭੈਣ ਉਹਨਾਂ ਨੂੰ ਮਿਲਣ ਆਈ ਸੀ, ਬਹੁਤ ਹੀ ਖੁਸ਼ ਸੀ।
ਭੈਣਾਂ ਦਾ ਤਾਂ ਰਿਸ਼ਤਾ ਹੀ ਏਦਾਂ ਦਾ ਹੁੰਦਾ ਹੈ। ਬਾਬੁਲ ਦੇ ਵਿਹੜੇ ਤੋਂ ਬਾਅਦ ਵੀਰ ਦੇ ਘਰ ਨੂੰ ਹੀ ਆਪਣਾ ਘਰ ਸਮਝਦੀਆਂ ਨੇ।
ਪਰ ਵਿਚਾਰੀ ਦੁਰਗਾ ਦੀ ਕਿਸਮਤ ਤਾਂ ਬੜੀ ਮਾੜੀ ਹੈ। ਉਹਦਾ ਘਰ ਵਾਲਾ ਤਾਂ ਬੜਾ ਹੀ ਭੈੜਾ ਹੈ, ਬੜੇ ਜ਼ੁਲਮ ਕਰਦਾ ਉਹਦੇ ਤੇ।
ਤੁਸੀਂ ਠੀਕ ਕਿਹਾ ਅੰਮੀ, ਰੰਗੂ ਚਾਚਾ ਵੀ ਆਪਣੀ ਭੈਣ ਨੂੰ ਲੈ ਕੇ ਬਹੁਤ ਪਰੇਸ਼ਾਨ ਰਹਿੰਦੇ ਨੇ।
ਹੁਣ ਰਾਵੀ ਨੂੰ ਲੈ ਕੇ ਰਹਿਣਗੇ। ਕਿੱਡੇ ਚਾਵਾਂ ਨਾਲ ਉਹਨੂੰ ਲੈਣ ਚੱਲਾ ਸੀ, ਪਰ ਕਿਸੇ ਨੂੰ ਕੀ ਪਤਾ ਸੀ ਉਹਦੇ ਪਿੰਡ ਤੱਕ ਵੀ ਨਹੀਂ ਪਹੁੰਚੇਗਾ।
ਹਾਂ, ਗੱਲ ਤਾਂ ਮਾੜੀ ਹੋਈ। ਤੁਰਦਾ ਫਿਰਦਾ ਬੰਦਾ ਮੰਜੀ ਤੇ ਪੈ ਗਿਆ।
ਪਰ ਇੱਕ ਗੱਲ ਤਾਂ ਬਹੁਤ ਵਧੀਆ ਹੋਈ ਕਿ ਸੂਫੀ ਸਾਹਿਬ ਦੇ ਮੁੰਡੇ ਨੇ ਉਹਨਾਂ ਦਾ ਦੁੱਖ ਵੰਡ ਲਿਆ, ਨਹੀਂ ਤਾਂ ਰੰਗੂ ਭਾਜੀ ਤਰ੍ਹਾਂ ਉਹਨੇ ਵੀ ਹੋਰ ਪਰੇਸ਼ਾਨ ਹੋ ਜਾਣਾ ਸੀ।
ਹਾਂ, ਮੈਂ ਜਾਣਦਾ ਉਹਨੂੰ, ਬੜਾ ਹੀ ਚੰਗਾ ਮੁੰਡਾ ਹੈ। ਉਹਦਾ ਸੁਭਾਅ ਵੀ ਬਿਲਕੁਲ ਆਪਣੇ ਅੱਬੂ ਤੇ ਗਿਆ ਹੈ।
ਸੂਫੀ ਸਾਹਿਬ ਦੀ ਆਦਤ ਵੀ ਇੰਜ ਦੀ ਹੀ ਸੀ। ਉਹ ਵੀ ਕਿਸੇ ਨੂੰ ਮੁਸ਼ਕਲ ਜਾਂ ਪਰੇਸ਼ਾਨੀ 'ਚ ਨਹੀਂ ਦੇਖ ਸਕਦੇ ਸੀ।
ਅੱਬੂ, ਚਾਹ ਲੈ ਲਓ, ਠੰਡੀ ਹੋ ਰਹੀ ਹੈ।
ਹਾਂ ਪੁੱਤ।
ਲਓ ਅੰਮੀ, ਦੋਏ ਮੈਂ ਕਰਾਂ।
ਜੀਤ ਓਏ, ਜੀਤ ਬਾਈ, ਜੀਤ ਕਿੱਥੇ ਆ?
ਉਰੇ ਸੀ ਜੀਤ।
ਓਏ ਜੀਤ,
ਕੀ ਗੱਲ ਹੈ ਵੀਰੇ?
ਤੂੰ ਉੱਚੇ ਪਿੰਡ ਗਿਆ ਸੀ?
ਹਾਂ, ਗਿਆ ਸੀ ਫਿਰ।
ਮੈਨੂੰ ਲੱਗਦਾ ਤੈਨੂੰ ਆਪਣੀ ਜ਼ਿੰਦਗੀ ਨਾਲ ਪਿਆਰ ਨਹੀਂ।
ਆਪਣੀ ਜ਼ਿੰਦਗੀ ਦੀ ਖਾਤਰ ਹੀ ਗਿਆ ਸੀ ਮੈਂ ਉੱਥੇ।
ਕੀ ਮਤਲਬ ਹੈ ਤੇਰਾ?
ਮਤਲਬ ਤੁਸੀਂ ਜਾਣਦੇ ਹੋ।
ਦੇਖ ਛੋਟੇ, ਉਹ ਇਸ ਵੇਲੇ ਸਾਡੇ ਖੂਨ ਦੇ ਪਿਆਸੇ ਨੇ। ਛਾਣੀਦਾਰੋਂ ਨੇ ਨਾ ਸਿਰਫ ਪੰਚਾਇਤ ਦਾ ਫੈਸਲਾ ਮੰਨਣ ਤੋਂ ਇਨਕਾਰ ਕੀਤਾ, ਬਲਕਿ ਕਿਸੇ ਥਾਣੇ ਜਾਂ ਕਚਹਿਰੀ ਦੇ ਵਿੱਚ ਕੋਈ ਰਪਟ ਵੀ ਨਹੀਂ ਲਿਖਾਈ ਆਪ ਦੇ ਪੁੱਤ ਦੇ ਕਤਲ ਦੇ ਖਿਲਾਫ। ਉਹਨਾਂ ਨੇ ਉੱਚੇ ਪਿੰਡ ਦੇ ਵਿੱਚ ਖੁੱਲੀ ਤੇ ਸਾਫ਼ ਧਮਕੀ ਦਿੱਤੀ ਹੈ ਕਿ ਉਹ ਜੱਗੂ ਦੇ ਕਤਲ ਦਾ ਆਪ ਬਦਲਾ ਲੈਣਗੇ।
ਹੁਣ ਕੀ ਹੋਇਆ? ਤੁਸੀਂ ਤਾਂ ਬੜੇ ਬਹਾਦਰ ਬਣਦੇ ਫਿਰਦੇ ਹੋ।
ਮੈਂ ਡਰ ਨਹੀਂ ਰਿਹਾ ਛੋਟੇ, ਮੈਨੂੰ ਤੇਰਾ ਫਿਕਰ ਹੈ, ਮੈਨੂੰ ਤੇਰੀ ਜ਼ਿੰਦਗੀ ਦਾ ਫਿਕਰ ਹੈ। ਮੈਂ ਤੈਨੂੰ ਖੋਣਾ ਨਹੀਂ ਚਾਹੁੰਦਾ।
ਤੁਸੀਂ ਤਾਂ ਮੈਨੂੰ ਉਸੇ ਦਿਨ ਹੀ ਖੋਤਾ ਸੀਗਾ ਜਿਸ ਦਿਨ ਮੇਰੇ ਮਨਾ ਕਰਨ ਦੇ ਬਾਵਜੂਦ ਵੀ ਤੁਸੀਂ ਜੱਗੂ ਨੂੰ ਮੌਤ ਦੀ ਨੀਂਦ ਸਵਾ ਦਿੱਤਾ ਹੈ।
ਉਹ ਹੋਇਆ ਕੀ ਹੈ ਤੁਹਾਨੂੰ? ਕਿਉਂ ਦੋਵੇਂ ਭਰਾ ਆਪਸ 'ਚ ਲੜਦੇ ਰਹਿੰਦੇ ਹੋ?
ਬਾਈ, ਇਹਨੂੰ ਸਮਝਾ ਲਾ, ਇਹ ਦੁਸ਼ਮਣਾਂ ਦੇ ਵਿਹੜੇ 'ਚ ਮਰਨਾ ਚਾਹੁੰਦਾ।
ਜਿਸ ਨੂੰ ਤੁਸੀਂ ਦੁਸ਼ਮਣਾਂ ਦਾ ਵਿਹੜਾ ਕਹਿ ਰਹੇ ਹੋ ਨਾ, ਉਹ ਮੇਰੇ ਯਾਰ ਦਾ ਘਰ ਹੈ। ਤੇ ਆਪਣੇ ਯਾਰ ਦੇ ਘਰ ਦੇ ਵਿੱਚ ਮੌਤ ਵੀ ਆ ਜਾਵੇ ਨਾ, ਹੋਰ ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ?
ਤੂੰ ਇੰਨੀ ਛੇਤੀ ਕਿਉਂ ਛੱਡ ਕੇ ਤੁਰ ਗਿਆ ਮੇਰੇ ਯਾਰਾ? ਤੇਰੇ ਬਾਝੋਂ ਇਹ ਡੇਰਾ ਇੱਕਦਮ ਸੁੰਨਾ ਹੋ ਗਿਆ। ਸਾਰੇ ਰੌਣਕਾਂ ਤੇਰੇ ਨਾਲ ਸੀ ਯਾਰਾ।
ਬਾਪੂ, ਆ ਨੂਰਾ ਹੈ, ਜੱਗੂ ਵੀਰੇ ਦਾ ਜਿਗਰੀ ਯਾਰ। ਉਹਦੀ ਹਰ ਗੱਲ, ਹਰ ਸ਼ੈ ਦਾ ਰਾਜ਼ਦਾਰ ਸੀ ਇਹ।
ਪੈਰੀਂ ਪੈਨਾ ਚਾਚਾ।
ਜਿਉਂਦਾ ਰਹਿ ਪੁੱਤ।
ਮੇਰਾ ਯਾਰ ਮੈਨੂੰ ਕੱਲਾ ਛੱਡ ਗਿਆ ਚਾਚਾ। ਇਹ ਕੋਈ ਯਾਰੀ ਤਾਂ ਨਾ ਹੋਈ ਨਾ।
ਨਹੀਂ ਪੁੱਤ, ਅੱਜ ਤੋਂ ਬਾਅਦ ਆਪਣੇ ਆਪ ਨੂੰ ਇਕੱਲਾ ਨਾ ਸਮਝੀ। ਮੈਂ ਹਾਂ ਨਾ। ਮੈਨੂੰ ਤੇਰੇ ਤੇ ਬਾਲੇ 'ਚ ਕੋਈ ਫਰਕ ਨਹੀਂ, ਤੁਸੀਂ ਦੋਵੇਂ ਮੇਰੇ ਪੁੱਤ ਹੋ।
ਮੈਂ ਵੱਡੇ ਘਰ ਗਿਆ ਸਾਂ ਕੁੜਮਣੀ ਜੀ ਕੋਲ, ਧੀ ਵਿਆਹੀ ਆ ਮੇਰੀ ਉੱਥੇ। ਫੇਰ ਕੀ ਹੋਇਆ ਜੇ ਜਵਾਈ ਨਹੀਂ ਰਿਹਾ ਤਾਂ? ਰਿਸ਼ਤੇਦਾਰੀ ਤਾਂ ਹੈ, ਯਾਰ ਸੀ ਤੇਰਾ ਉਹ। ਆ ਜਾ ਪੁੱਤ, ਸੀਨੇ ਲੱਗ ਜਾ ਤੇ ਠੰਡ ਪਾ ਦੇ।
ਕਬੂਤਰਾਂ ਲਈ ਦਾਣਾ ਲੈ ਕੇ ਆਇਆ ਸੀਗਾ ਜੀ। ਸ਼ਾਨੀ ਜੀ ਕਹਿੰਦੇ ਤੂੰ ਆਪ ਹੀ ਜਾ ਕੇ ਪਾਇਆ।
ਮੈਨੂੰ ਤਾਂ ਤੈਨੂੰ ਵੇਖ ਕੇ ਹੀ ਪਤਾ ਲੱਗ ਗਿਆ ਸੀ ਕਿ ਤੂੰ ਦਾਣਾ ਪਾਉਣ ਹੀ ਆਇਆ ਹੋਣਾ।
ਭੁੱਖ ਮਿਟਾਉਣ ਆਇਆ ਜੀ ਕਬੂਤਰਾਂ ਦੀ।
ਗਲਤ ਬੂਹਾ ਖੜਕਾ ਰਿਹਾ ਹੈ, ਇਸ ਘਰ 'ਚ ਹੁਣ ਕੋਈ ਨਹੀਂ ਰਹਿੰਦਾ।
ਇਹ ਤੈਨੂੰ ਲੱਗ ਰਿਹਾ ਮੈਂ ਗਲਤ ਬੂਹਾ ਖੜਕਾ ਰਿਹਾ। ਆਪਣੇ ਦਿਲ ਤੋਂ ਪੁੱਛ ਕੇ ਦੇਖ, ਮੈਂ ਉੱਥੇ ਪਹਿਲੇ ਦਿਨ ਦਾ ਰਹਿ ਰਿਹਾ।
ਤੈਨੂੰ ਰੱਬ ਦਾ ਵਾਸਤਾ, ਤੂੰ ਚਲਾ ਜਾ, ਤੇਰੀ ਜਾਨ ਨੂੰ ਖਤਰਾ ਹੈ।
ਜੀਂਦਾ ਤਾਂ ਮੈਂ ਹਲੇ ਵੀ ਨਹੀਂ, ਰੂਹ ਤਾਂ ਤੂੰ ਖਿੱਚ ਕੇ ਲੈ ਗਈ ਹੈ।
ਜੇ ਦਾਰੋ ਸ਼ਾਨੀ ਇਹੋ ਜਿਹਾ ਕਰਦੀ ਆ, ਜਾਂ ਮੰਨ ਲਓ ਤੇਰੇ ਮਾਮੇ ਨੇ ਰਾਵੀ ਨੂੰ ਕਿਤੇ ਹੋਰ ਵਿਆਹ ਦਿੱਤਾ, ਤਾਂ ਲੋਕਾਂ ਨੇ ਪਤਾ ਕੀ ਕਹਿਣਾ? ਵੀ ਇਹ ਪਹਿਲਾਂ ਦਾਰੋ ਸ਼ਾਨੀ ਦੀ ਨੂੰਹ ਸੀ, ਤੇ ਇਹ ਗੱਲ ਦਾਰੋ ਸ਼ਾਨੀ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ।